ਉਸ ਦੇ ਨਾਲ ਹੀ ਸੁਪ੍ਰਿਆ, ਪੰਜਾਬ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਦੇ ਨਿਸ਼ਾਨੇ ਤੇ ਹੈ, ਖਾਸ ਕਰਕੇ ਅੰਮ੍ਰਿਤਸਰ, ਅਜਨਾਲਾ, ਤਰਨਤਾਰਨ ਬਾਰਡਰ ਏਰੀਆ ਵੀ ਹੈ, ਪਰ ਦੂਜੇ ਪਾਸੇ ਲਗਾਤਾਰ ਚਾਹੇ ਉਹ ਆਰਡੀਐਕਸ ਹੋਵੇ, ਗ੍ਰਨੇਡ ਹੋਵੇ, ਬੰਬ ਹਮਲਾ ਹੋਵੇ, ਉਸ ਦੇ ਵਿੱਚ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਜੀ। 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 ਜੀ।
ਲਗਾਤਾਰ ਮੌਕੇ ਤੇ ਜ਼ਿੰਮੇਵਾਰੀ ਵੀ ਗੈਂਗਸਟਰਾਂ ਦੇ ਵੱਲੋਂ ਲਈ ਜਾਂਦੀ ਹੈ, ਪਰ ਇਸ ਦੇ ਵਿਚਕਾਰ ਕਿਤੇ ਨਾ ਕਿਤੇ ਪੁਲਿਸ ਡਰੀ ਹੋਈ ਵੀ ਨਜ਼ਰ ਆ ਰਹੀ ਹੈ, ਤਾਂ ਲਗਾਤਾਰ ਗ੍ਰਨੇਡ ਹਮਲੇ ਵੀ ਹੋ ਰਹੇ ਨੇ।
ਜੀ। ਜੀ, ਤਾਜ਼ਾ ਮਾਮਲਾ ਕੱਲ ਆਇਆ ਸੀ, ਆਪਾਂ ਸੁਣਿਆ ਹੀ ਸੀ, ਗੁਰਦਾਸਪੁਰ ਦੇ ਵਿੱਚ ਗ੍ਰੇਨੇਡ ਹਮਲਾ ਹੋਇਆ ਸੀ। ਇਸ ਤੋਂ ਪਹਿਲਾਂ ਵੀ ਗੁਰਦਾਸਪੁਰ ਦੇ ਵਿੱਚ ਤੇਰਾਂ ਦਸੰਬਰ ਨੂੰ ਹੋਇਆ ਸੀ, ਅਜੇ ਤੱਕ ਉਹ ਮਾਮਲਾ ਵੀ ਨਹੀਂ ਸੁਲਝ ਸਕਿਆ, ਸਬੂਤ ਉਹਦੇ ਵਿੱਚ ਵੀ ਇਕੱਠੇ ਨਹੀਂ ਹੋਏ ਤੇ ਦੂਜਾ ਹਮਲਾ ਹੋ ਜਾਂਦਾ ਹੈ।
ਹੂੰ ਹੂੰ ਬਿਲਕੁਲ।
ਤਾਂ ਪੁਲਿਸ ਵੀ ਘਬਰਾਈ ਹੋਈ ਹੈ, ਕਿਉਂਕਿ ਪੁਲਿਸ ਦੇ ਵੱਲੋਂ ਇਹ ਦਾਅਵੇ ਕੀਤੇ ਗਏ ਹੈ ਕਿ ਜੋ ਵੀ ਹਮਲੇ ਵੱਧ ਰਹੇ ਨੇ ਉਸ ਤੋਂ ਬਾਅਦ ਅਸੀਂ ਸਿਕਿਉਰਿਟੀ ਵਧਾ ਦਿੱਤੀ ਹੈ, ਐਸਐਸਪੀ ਅਚਨਚੇਤ ਦੌਰਾ ਕਰ ਰਹੇ ਨੇ, ਪ੍ਰਬੰਧ ਵਧਾ ਦਿੱਤੇ ਗਏ ਨੇ, ਲੇਕਿਨ ਉਸ ਤੋਂ ਬਾਅਦ ਜਦੋਂ ਹਮਲੇ ਹੁੰਦੇ ਨੇ ਤਾਂ ਵੱਡੇ ਸਵਾਲ ਖੜੇ ਹੁੰਦੇ ਨੇ ਤੇ ਇਸ ਦੀ ਜ਼ਿੰਮੇਵਾਰੀ ਵੀ ਲੈ ਲਈ ਗਈ ਹੈ।
ਹੂੰ ਹੂੰ
ਜਿਹੜੀ ਕੇ ਕੇ ਜ਼ੈਡ ਐਫ ਹੈ, ਖਾਲਸਾ ਖਾਲਿਸਤਾਨ ਜ਼ਿੰਦਾਬਾਦ ਫੋਰਸ, ਉਹਨਾਂ ਦੇ ਵੱਲੋਂ ਪੋਸਟ ਪਾਈ ਗਈ ਕਿ ਅਸੀਂ ਹਮਲਾ ਕੀਤਾ ਹੈ ਤੇ ਜ਼ਿੰਮੇਵਾਰੀਆਂ ਤਾਂ ਨਾਲ ਦੀ ਨਾਲ ਲੈ ਲਈਆਂ ਜਾਂਦੀਆਂ ਨੇ, ਪਰ ਅਜੇ ਤੱਕ ਉਹਨਾਂ ਮਾਮਲਿਆਂ ਦੇ ਵਿੱਚ ਕਾਰਵਾਈ ਹੁੰਦੀ ਨਹੀਂ ਨਜ਼ਰ ਆ ਰਹੀ, ਗ੍ਰਿਫਤਾਰੀ ਹੁੰਦੀ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ ਆਪਾਂ ਦੇਖਿਆ ਕਿ ਪੱਚੀ ਦਿਨਾਂ ਦੇ ਵਿੱਚ ਸੱਤਵਾਂ ਹਮਲਾ ਹੈ।
ਹੂੰ ਹੂੰ
ਸੱਤਵਾਂ ਹਮਲਾ ਕਿੱਡੀ ਵੱਡੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਇਸ ਤੇ ਲਗਾਤਾਰ ਆਪਾਂ ਦੇਖਿਆ ਕਿ ਵਿਰੋਧੀ ਵੀ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਕਰ ਕੀ ਰਿਹਾ ਹੈ। ਦੇਖਿਆ ਜਾਵੇ ਕਿ ਪੁਲਿਸ ਸੁਚੇਤ ਸੀ, ਕਿਉਂਕਿ ਪੱਚੀ ਦਿਨਾਂ ਦੇ ਵਿੱਚ ਸੱਤਵਾਂ ਹਮਲਾ ਹੈ, ਹਾਈ ਅਲਰਟ ਤੇ ਸੀ ਪੁਲਿਸ, ਉਸ ਦੇ ਬਾਵਜੂਦ ਵੀ ਐਡਾ ਵੱਡਾ ਹਮਲਾ ਹੋ ਜਾਣਾ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਵੀ ਹੈ।
ਬਿਲਕੁਲ ਬਿਲਕੁਲ ਸੁਪ੍ਰਿਆ, ਇਸ ਦੇ ਨਾਲ ਹੀ ਆਪਾਂ ਕਵਾਂਗੇ ਜਿਵੇਂ ਇਸਲਾਮਾਬਾਦ ਦੇ ਵਿੱਚ ਥਾਣੇ ਦੇ ਬਾਹਰ ਹਮਲਾ ਹੋਇਆ ਸੀ, ਕੱਲ ਇੱਕ ਆਡੀਓ ਵੀ ਵਾਇਰਲ ਹੋਈ ਜਿਸ ਦੇ ਵਿੱਚ ਜੀਵਨ ਫੌਜੀ ਹੈ ਜਿਹੜਾ ਉਸ ਨੇ ਜ਼ਿੰਮੇਵਾਰੀ ਲਈ, ਪਰ ਉਸ ਦੇ ਵਿੱਚ ਉਹ ਧਮਕੀਆਂ ਦਿੰਦਾ ਸਿੱਧਾ ਨਜ਼ਰ ਆਇਆ।
ਜੀ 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 ਹੂੰ ਜੀ ਬਿਲਕੁਲ ਹੂੰ
ਪੰਜਾਬ ਪੁਲਿਸ ਹੋਵੇ, ਚਾਹੇ ਉਹ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੁਣ ਵਾਲਾ ਬੰਦਾ ਹੋਵੇ, ਖਾਸ ਕਰਕੇ ਅਕਾਲੀ, ਕਿਉਂਕਿ ਨਰਾਇਣ ਸਿੰਘ ਚੌੜਾ ਜੀਵਨ ਫੌਜੀ ਦੇ ਇਲਾਕੇ ਦਾ ਹੈ, ਡੇਰਾ ਬਾਬਾ ਨਾਨਕ ਦਾ, ਪਰ ਉਸ ਦੇ ਵਿਚਕਾਰ ਉਹ ਗੈਂਗਸਟਰ ਜੀਵਨ ਫੌਜੀ, ਕਿਉਂਕਿ ਉਹਨੇ ਪਰ ਪਹਿਲੇ ਸੱਤ ਸਾਲ ਫੌਜ ਦੀ ਜੌਬ ਵੀ ਕੀਤੀ ਹੈ, ਉਸਦੇ ਪਰਿਵਾਰ ਨੂੰ ਵੀ ਚੁੱਕਿਆ ਗਿਆ, ਪਰ ਉਹ ਫਿਰ ਤੋਂ ਦੁਬਾਰਾ ਧਮਕੀਆਂ ਦੇ ਰਿਹਾ ਹੈ।
ਜੀ ਬਿਲਕੁਲ ਜੀ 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 ਬਿਲਕੁਲ, ਕਿਤੇ ਨਾ ਕਿਤੇ ਉਹਦਾ ਗੁੱਸਾ ਜੋ ਹੈ, ਗੁੱਸੇ ਦੇ ਕਰਕੇ ਉਹਨੇ ਹਮਲਾ ਕਰਾਇਆ ਤੇ ਧਮਕੀਆਂ ਵੀ ਦਿੱਤੀਆਂ ਕਿ ਕਿਤੇ ਵੀ ਚੱਲ ਜਾਓ, ਕੋਈ ਵੀ ਕੰਧਾਂ ਬਣਾ ਲਓ, ਤੁਸੀਂ ਮੇਰੇ ਤੋਂ ਬਚ ਨਹੀਂ ਸਕਦੇ, ਮੈਂ ਹੁਣ ਹਮਲੇ ਕਰਨੇ ਆ।
ਹੂੰ ਹੂੰ
ਉਹਨੇ ਪਹਿਲਾਂ ਹੀ ਦੱਸ ਦਿੱਤਾ ਕਿ ਹੁਣ ਹਮਲੇ ਕਰਾਂਗਾ।
ਹੂੰ
ਤੇ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਨੂੰ ਜੋ ਖੂਫੀਆ ਏਜੰਸੀਆਂ ਨੇ ਆਪਣੀਆਂ, ਉਹਨਾਂ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹਮਲੇ ਹੋਣਗੇ, ਲੇਕਿਨ ਹਮਲਿਆਂ ਦੇ ਲਈ ਪੁਲਿਸ ਤਿਆਰ ਵੀ ਸੀ, ਲੇਕਿਨ ਫਿਰ ਵੀ ਹਮਲੇ ਹੋ ਜਾਂਦੇ ਨੇ।
ਹੂੰ।